ਘੋੜੀ ਇੱਕ ਲੱਖ ਦੀ, ਘੋੜੀ ਦੋ ਲੱਖ ਦੀ, ਨੀ ਮੈਂ ਤਿੰਨ ਲੱਖ ਮੁੱਲ ਪਵਾ ਆਈ ਆਂ। ਘੋੜੀ ਇੱਕ ਲੱਖ ਦੀ, ਘੋੜੀ ਦੋ ਲੱਖ ਦੀ, ਨੀ ਮੈਂ ਤਿੰਨ ਲੱਖ ਮੁੱਲ ਪਵਾ ਆਈ ਆਂ। ਘੋੜੀ ਚਾਰਾ ਮੰਗਦੀ, ਨੀ ਮੈਂ ਹਰਾ ਹਰਾ ਘਾਹ ਖਿਲਾ ਆਈ ਆਂ। ਘੋੜੀ ਇੱਕ ਲੱਖ ਦੀ, ਘੋੜੀ ਦੋ ਲੱਖ ਦੀ, ਨੀ ਮੈਂ ਤਿੰਨ ਲੱਖ ਮੁੱਲ ਪਵਾ ਆਈ ਆਂ। ਘੋੜੀ ਦਾਣਾ ਮੰਗਦੀ, ਨੀ ਮੈਂ ਛੋਲਿਆਂ ਦਾ ਦਾਣਾ ਖਿਲਾ ਆਈ ਆਂ। ਘੋੜੀ ਇੱਕ ਲੱਖ ਦੀ, ਘੋੜੀ ਦੋ ਲੱਖ ਦੀ, ਨੀ ਮੈਂ ਤਿੰਨ ਲੱਖ ਮੁੱਲ ਪਵਾ ਆਈ ਆਂ। ਘੋੜੀ ਪਾਣੀ ਮੰਗਦੀ, ਨੀ ਮੈਂ ਸ਼ਰਬਤ ਉਹਨੂੰ ਪਿਲਾ ਆਈ ਆਂ। ਘੋੜੀ ਇੱਕ ਲੱਖ ਦੀ, ਘੋੜੀ ਦੋ ਲੱਖ ਦੀ, ਨੀ ਮੈਂ ਤਿੰਨ ਲੱਖ ਮੁੱਲ ਪਵਾ ਆਈ ਆਂ। ਘੋੜੀ ਸਵਾਰੀ ਮੰਗਦੀ, ਨੀ ਮੈਂ ਸੋਹਣਾ ਜਿਹਾ ਵੀਰਾ ਬਿਠਾ ਆਈ ਆਂ। ਨੀ ਮੈਂ ਸੋਹਣਾ ਜਿਹਾ ਵੀਰ ਬਿਠਾ ਆਈ ਆਂ। ਨੀ ਮੈਂ ਸੋਹਣਾ ਜਿਹਾ ਵੀਰ ਬਿਠਾ ਆਈ ਆਂ।